ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਦਾਕ ਗੁਰਪ੍ਰੀਤ ਸਿੰਘ ਪੁਲਿਸ ਸਾਹਿਬ ਉਹਨਾਂ ਦੇ ਬੇਸ਼ੱਕ ਨਿਰਦੇਸ਼ ਏਸੀਪੀ ਵੈਸਟ ਸ਼੍ਰੀ ਸ਼ੇਰਦਸ਼ਨ ਜੀ ਏਡੀਸੀਪੀ 2 ਸ਼੍ਰੀ ਹਰਪਾਲ ਜੀ ਤੇ ਮੈਡਮ ਅਮਨਦੀਪ ਕੌਰ ਐਸਐਚਓ ਕੈਂਟੋਨਮੈਂਟ ਇਹਨਾਂ ਨੇ ਕੇਸ ਰਜਿਸਟਰ ਕੀਤਾ ਹੈ ਐਫਆਈਆਰ ਨੰਬਰ 127 266 2025 ਅੰਡਰ ਸੈਕਸ਼ਨ 103 105 ਬੀਐਨਐਫਐ ਐਕਟ ਇਹਦੇਚ ਜਿਹੜਾ ਡਿਸੀਜ਼ ਬੰਦਾ ਹੈ ਉਹਦਾ ਨਾਮ ਹੈ ਵਰਿੰਦਰ ਸਿੰਘ ਉਮਰ तकरीबन 40 ਸਾਲ ਹੈ ਉਹਦਾ ਕਤਲ ਹੋਇਆ ਸੀ ਕੱਲ ਲੋਹਾਰਕਾ ਰੋਡ ਤੇ तकरीबन 5:30 ਵਜੇ ਸ਼ਾਮੀ ਤੇ ਘੰਟੇ ਡੇਢ ਦੇ ਵਿੱਚ ਵਿੱਚ ਹੀ ਪੂਰੀ ਮਿਹਨਤ ਕਰਕੇ ਮੈਡਮ ਅਮਨਦੀਪ ਕੌਰ ਨੇ ਤੇ ਉਹਨਾਂ ਦੀ ਟੀਮ ਨੇ ਕੇਸ ਰਿਸਰਚ ਕਰ ਲਿਆ ਤੇ 12 ਘੰਟਿਆਂ ਦੇ ਵਿੱਚ ਵਿੱਚ ਦੋਸ਼ੀ ਗ੍ਰਿਫਤਾਰ ਕਰ ਲਏ ਇੱਕ ਦੋਸ਼ੀ ਦਾ ਨਾਮ ਹੈ ਸੁਖਵਿੰਦਰ ਸਿੰਘ ਸਨ ਬਲਬੀਰ ਸਿੰਘ ਦੂਸਰਾ ਦੂਸਰੇ ਨਾਮ ਹੈ ਗੁਰਪ੍ਰੀਤ ਸਿੰਘ ਅਲਾਇਸ ਗੋਪੀ ਇਹਨਾਂ ਦੀ ਉਮਰ ਤਕਰੀਬਨ 37 ਸਾਲ ਦੀ 33 ਸਾਲ ਹੈਗੀ ਹੈ ਜਿਹੜਾ ਆਪਣਾ ਸੁਖਵਿੰਦਰ ਸਿੰਘ ਹੈ ਉਹਦੀ ਵਾਈਫ ਦਾ ਨਾਮ ਜੋਤੀ ਹੈ ਤੇ ਸੁਖਵਿੰਦਰ ਸਿੰਘ ਨੂੰ ਲੱਗਦਾ ਸੀ ਕਿ ਜੋਤੀ ਦਾ ਜਿਹੜਾ ਅਫੇਅਰ ਹੈ ਉਹ ਵਰਿੰਦਰ ਸਿੰਘ ਨਾਲ ਚੱਲ ਰਿਹਾ ਹੈ ਤੇ ਆਪਣਾ ਜਿਹੜਾ ਸੁਖਵਿੰਦਰ ਸਿੰਘ ਹੈ ਉਹ ਬਦਲੇ ਦੀ ਭਾਵਨਾ ਨਾਲ ਅ ਆਪਣਾ ਇਨੋ ਵਰਿੰਦਰ ਸਿੰਘ ਨੂੰ ਮਾਰਿਆ ਉਹਨੇ ਤੇ ਉਸ ਤੋਂ ਇਲਾਵਾ ਉਹ ਆਪਣੇ ਜਦੋਂ ਕਤਲ ਕਰਨ ਗਿਆ ਸੀ ਉਹ ਆਪਣੇ ਬ੍ਰਦਰ ਨੂੰ ਆਪਣਾ ਗੁਰਪ੍ਰੀਤ ਸਿੰਘ ਨੂੰ ਨਾਲ ਲੈ ਕੇ ਗਿਆ ਸੀ ਤੇ ਜਿਹੜਾ ਜਿਹੜਾ ਵਾਈਕਲ ਤੇ ਗਿਆ ਸੀ ਆਪਣਾ ਸਪਲੈਂਡਰ ਤੇ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਦੱਤਰ ਨਾਲ ਆਪਣਾ ਜਿਹੜਾ ਕਤਲ ਕੀਤਾ ਸੀ ਉਹ ਵੀ ਅਸੀਂ ਦੱਤਰ ਵੀ ਰਿਕਵਰ ਕਰ ਲਈ ਹੈ ਤੇ ਜਿਹੜਾ ਸੁਖਵਿੰਦਰ ਸਿੰਘ ਹੈ ਉਹਨੂੰ ਉਹਨੂੰ ਅਸੀਂ ਫੜਿਆ ਉਥੋਂ ਜੰਮੂ ਬੱਸ ਸਟੈਂਡ ਤੇ ਲੱਗ ਗਿਓ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹਨੂੰ ਅਸੀਂ ਬਟਾਲੇੋਂ ਫੜਿਆ ਤੇ ਜਿਹੜਾ ਸੁਖਵਿੰਦਰ ਸਿੰਘ ਉਹ ਆਟੋ ਡਰਾਈਵਰ ਦਾ ਕੰਮ ਕਰਦਾ ਤੇ ਗੁਰਪ੍ਰੀਤ ਚਿਕਨ ਸ਼ਾਪ ਵਿੱਚ ਬਟਾਲੇ ਉਹ ਉੱਥੇ ਕੰਮ ਕਰਦਾ ਜੀ